ਦਾ ਖਾਲਸਾ ਵਾਇਗੁਰ ਦੀ ਕੀ ਫਤਿਹ ਦਾ ਸ਼ਰਮਨਦੀਪ ਸਿੰਘ ਮੰਗੂਮਾਟ ਇਸ ਟਾਈਮ ਮੈਂ ਹੁੱਲਰ ਪੀਡੀਏ ਵਾਲਿਆਂ ਦੀ ਦੁਕਾਨ ਤੇ ਜਲੰਧਰ ਆਇਆ ਹੋਇਆ ਆ ਜੋ ਕਿ ਇਹ ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ ਇਹਨਾਂ ਨੇ ਪਹਿਲਾਂ ਵੀ ਬੜੀ ਮਾੜੀ ਹਰਕਤ ਕੀਤੀ ਸੀ ਆਪਣੀ ਜਿਹੜੀ ਵਾਈਫ ਸੀ ਉਹਦੇ ਅੰਗਾਂ ਦੀ ਪ੍ਰਦਰਸ਼ਨ ਕੀਤੀ ਸੀ ਤੇ ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ ਮੈਂ ਮਲੇ ਸ਼ਬਦ ਨਹੀਂ ਲੈ ਸਕਦਾ ਦੁਨੀਆ ਬੜੀ ਪਹੁੰਚੋਦਾ ਠੀਕ ਹੈ ਇਹਨੇ ਸਾਰੀ ਦੁਨੀਆ ਨੂੰ ਕਹਿਤਾ ਮੈਂ ਉਹ ਪੁੱਛਣਾ ਚਾਹੁੰਨਾ ਵੀ ਜਿਹੜੇ ਇਹਦੀ ਫੇਵਰ ਦੇ ਵਿੱਚ ਬੰਦੇ ਆਏ ਸੀ ਇਹਨੇ ਉਹਨਾਂ ਨੂੰ ਵੀ ਕਿਹਾ ਤੇ ਆਪਣਾ ਜਿਹੜਾ ਇਹ ਸੰਸਾਰ ਆ ਹਿੰਦੂ ਮੁਸਲਿਮ ਸਿੱਖ ਛਾਈ ਅਸੀਂ ਸਾਰੇ ਭਾਈ ਭਾਈ ਮਤਲਬ ਸਾਰਿਆਂ ਨੂੰ ਇਹਨੇ ਕਹਿਤਾ ਇਹ ਦੁਨੀਆ ਬੜੀ ਪਹਿਚੋਦਾ ਦੁਨੀਆ ਤੇ ਸਾਰੇ ਆ ਜਾਂਦੇ ਨੇ ਤੇ ਮੈਂ ਤੁਸ਼ਪਸ਼ਟੀ ਕਰਨ ਲੈਣ ਆਇਆ ਵੀ ਤੂੰ ਕਿਹਨਾਂ ਨੂੰ ਕਿਹਾ ਹੈ ਵੀ ਦੁਨੀਆ ਬੜੀ ਪਹਿਚੋਦਾ ਵੀ ਤੂੰ ਕੰਮ ਕਿੱਦਾਂ ਦੇ ਕਰ ਰਹੇ ਆਂ ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕਾ ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ ਉਸ ਤੋਂ ਬਾਅਦ ਤੂੰ ਹੁਣ ਇੱਕ ਪੱਗ ਬਨ ਕੇ ਫੇ ਤੂੰ ਕਹਤਾ ਵੀ ਦੁਨੀਆ ਬੜੀ ਏਹ ਹੈ ਭੈਣ ਚੋ ਦਾ ਤੇ ਇਸ ਕਰਕੇ ਮੈਂ ਉਹਦਾ ਸਪਰਸ਼ੀ ਕਰਨ ਲੈਣ ਆਇਆ ਤੇ ਮੈਂ ਇੱਥੇ ਆਇਆ ਹੋਇਆ ਤੇ ਜਾ ਹੋਇਆ ਜੈਪੁਰ ਤੇ ਇਸ ਇੱਥੇ ਬੈਠੇ ਆਂ ਜਦ ਤੱਕ ਉਹ ਹੁੰਦਾ ਨਹੀਂ ਆ ਤੇ ਜਦੋਂ ਤੱਕ ਉਹ ਹੁੰਦਾ ਨਹੀਂ ਆ ਸਪਰਸ਼ੀ ਕਰਨ ਲੈ ਕੇ ਉਹਦੀ ਪੁੱਛਣਾ ਵੀ ਉਹਦੀ ਮਾਨਸਾ ਕੀ ਆ ਉਹ ਚਾਹੁੰਦਾ ਕੀ ਆ ਠੀਕ ਹੈ ਨਾ ਵਾਇਟ ਜੀ ਤੱਕ ਆ ਗਿਆ ਨਾ ਕੋਈ ਫੋਨ ਤੇ ਗੱਲਬਾਤ ਯਾਰ ਮੇਰੇ ਨਾਲ ਨਹੀਂ ਨਹੀਂ ਮੇਰੀ ਇਹਨਾਂ ਦੇ ਜਿਹੜਾ ਸਟਾਫ ਆ ਸਟਾਫ ਦੇ ਨਾਲ ਗੱਲਬਾਤ ਹੋਈ ਆ ਸਟਾਫ ਨੂੰ ਮੈਂ ਕਿਹਾ ਮੈਂ ਕਿਹਾ ਉਹਨਾਂ ਦਾ ਨੰਬਰ ਤੋਂ ਕਹਿੰਦੇ ਸੀ ਸਾਡੇ ਕੋਲ ਨੰਬਰ ਹੈ ਨਹੀਂਗਾ ਨੰਬਰ ਇਹਨਾਂ ਦੇ ਕੋਲ ਹੁੰਦੇ ਆ ਨਾ ਉਹ ਵੀ ਇਹ ਨਿੰਗਸਿੰਘ ਆਏ ਨੇ ਚਿਰਜਣਗੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦਾ ਮੈਸੇਜ ਕਿੱਥੇ ਤੱਕ ਗਿਆ ਆ ਠੀਕ ਆ ਨਾ ਕਿਉਂਕਿ ਇਹ ਰਵੈਰ ਮਨ ਬੰਦਾ ਆ ਇਹਨੇ ਜਿਹੜਾ ਮੈਸੇਜ ਗਿਆ ਆ ਉਹ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਇਹਦੇ ਵਿੱਚ ਸਾਡੀ ਤੇ ਸਰਦਾਰਾਂ ਦੀ ਜਿਹੜੀ ਸ਼ਬੀ ਆ ਉਹ ਖਰਾਬ ਹੋ ਰਹੀ ਐ ਇਸ ਕਰਕੇ ਮੈਂ ਆ ਕੇ ਇਹਨੂੰ ਪੁੱਛਣ ਆਇਆ ਵੀ ਤੂੰ ਇਹਦਾ ਸ਼ਬਦ ਕਿਉਂ ਲੈ ਕੇ ਕਿਉਂ ਬੋਲਿਆ ਬੰਬ ਚ ਮੇਲੇ ਮੇਡੀ ਵੀਡੀਓ ਕਰਦੇ ਦੁਨੀਆਂ ਨੂੰ ਹੱਥ ਜੋੜ ਕੇ ਲੋਕਾਂ ਦੇ ਕਹਿ ਰਹੇ ਸੀ ਵੀ ਵੀਡੀਓ ਡਿਲੀਟ ਕਰ ਦੋ ਨਾ ਫਿਰ ਇਸ ਤਰ੍ਹਾਂ ਦਾ ਬਿਲਕੁਲ ਮੈਂ ਜਿੱਥੇ ਤੱਕ ਮੇਰਾ ਆਪਣਾ ਮਾਈਂਡ ਆ ਵੀ ਇਹੇ ਨਾ ਸਰਦਾਰ ਨੀਅਰ ਸਰਦਾਰਾਂ ਦੇ ਨਾਮ ਤੇ ਕਲੰਕਾ ਇਹ ਬਿਗ ਬੋਸ ਦੇ ਵਿੱਚ ਜਾਣਕਾਰ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ ਆ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਬੋਲਰ ਵੱਲ ਜ਼ਿਆਦਾ ਹੁੰਦੇ ਨੇ ਲੜਕੇ ਦੇ ਬੋਲਰ ਇੰਨੇ ਨੇ ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਇਹ ਫੇਦ ਵਾਲਾ ਇਦਾਂ ਦੀ ਹਰਕਤ ਕਰੂਗਾ ਤੇਜ਼ ਕਰਕੇ ਮੈਂ ਕਹਿੰਦਾ ਵੀ ਸਰਦਾਰਾਂ ਦੇ ਨਾਂ ਦੇ ਉੱਤੇ ਇਹ ਕਲੰਕਾ ਵੀ ਸਾਨੂੰ ਤਾਂ ਸ਼ਰਮ ਹੁੰਦੀ ਐ ਨੂੰ ਸਰਦਾਰ ਕਹਿੰਦੇ ਬਾਬਾ ਜੀ ਅਸੀਂ ਤਰ੍ਹਾਂ ਤੁਸੀਂ ਨੇ ਦਕਾਨ ਤੇ ਬੈਠੇ ਨੂੰ ਜਿੰਡੀ ਨਾਲ ਮਿਲਦੇ ਨਹੀਂ ਤੁਹਾਨੂੰ ਨੇ ਬੈਠੇ ਕੀ ਰਹੂਗੇ ਐਸੇ ਘੰਟਾ ਦੋ ਡਿੱਕਾਂਗੇ ਉਸ ਤੋਂ ਬਾਅਦ ਇਥੇ ਆ ਗਏ ਬਾਬੇ ਤੁਹਾਨੂੰ ਕਿਵੇਂ ਬਾਬੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਜੈਪੁਰ ਗਏ ਬਈ ਇੱਥੇ ਵੇਲੇ ਸੁਣੋ ਹਾਂਜੀ ਤੁਹਾਨੂੰ ਕਿਵੇਂ ਪਤਾ ਲੱਗਾ ਜੈਪੁਰ ਗਏ ਬਈ ਬਾਬਾ ਜੀ ਵੀਡੀਓ ਵਾਇਰਲ ਹੋ ਰਹੀ ਹੈ ਸਾਨੂੰ ਲੋਕਾਂ ਨੇ ਪਾਈ ਆ ਵੀਡੀਓ ਸਾਨੂੰ ਸਾਡੀ ਹੁਣ ਉਹਨਾਂ ਦੇ ਫੋਨ ਨੇ ਗੱਲ ਨਹੀਂ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਉਹਨਾਂ ਨੇ ਸਟਾਰਚੜੀ ਉਹਨਾਂ ਦੀ ਦੁਕਾਨਾਂ ਥੱਲੇ ਜੈਪੁਰ ਗਏ ਆ ਉਹਨਾਂ ਦੇ ਸਟਾਰਚ ਨੂੰ ਕਿਹਾ ਵੀ ਉਹਨਾਂ ਨਾਲ ਗੱਲ ਕਰੋ ਉਹਨਾਂ ਨੂੰ ਪੁੱਛੋ ਵੀ ਤੁਹਾਡਾ ਕੀ ਮਾਨਸਿਕਾ ਤੁਹਾਡੀ ਕੀ ਕਹਿੰਦੀ ਤੁਸੀਂ ਕਿਉਂ ਪਾਈ ਆ ਇਹ ਕਿਹੜੀ ਦੁਨੀਆ ਨੂੰ ਕਿਹਾ ਤੁਸੀਂ ਕਿਹੜੀ ਦੁਨੀਆ